ਜਨ ਸ਼ਕਤੀ ਸਟੂਡੀਓ ਵਿੱਚ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ 25 ਅਗਸਤ 2024 ਤੇ ਹਰ ਸੰਡੇ ਤਰ੍ਹਾਂ ਇਹ ਸੁਰਖੀ ਦਾ ਪ੍ਰੋਗਰਾਮ ਪੇਸ਼ ਕਰਨ ਵਾਸਤੇ ਮੈਂ ਸਟੂਡੀਓ ਵਿੱਚ ਹਾਜ਼ਰ ਹਾਂ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸੁਰਖੀ ਦੇ ਪ੍ਰੋਗਰਾਮ ਦੀ ਜਾਂ News Analysis ਦੀ, ਤਾਂ ਇਸ ਵਿੱਚ ਅਸੀਂ ਸਿਲੈਕਟਡ ਨਿਊਜ਼ਪੇਪਰ ਇਕੱਤਰ ਕਰਦੇ ਹਾਂ ਸਟੂਡੀਓ ਵਿੱਚ ਤੇ ਉਹਦੇ ਵਿੱਚੋਂ ਸਿਲੈਕਟਡ ਹੈਡਲਾਈਨਸ ਦਾ ਐਨਾਲਿਸਿਸ ਕਰਨ ਵਾਸਤੇ ਇਹ ਸਾਰਾ ਪ੍ਰੋਗਰਾਮ ਟੈਲੀਕਾਸਟ ਕੀਤਾ ਜਾਂਦਾ ਹੈ। ਪਿਆਰੇ ਦਰਸ਼ਕ, ਜਦੋਂ ਅਸੀਂ ਗੱਲ ਕਰਦੇ ਹਾਂ News Analysis ਦੀ ਜਾਂ ਨਿਊਜ਼ ਵਿਸ਼ਲੇਸ਼ਣ ਦੀ ਜਾਂ ਸੁਰਖੀਆਂ ਦੇ ਪ੍ਰੋਗਰਾਮ ਦੀ, ਤਿੰਨ ਪੁਆਇੰਟਸ ਨੂੰ ਹਮੇਸ਼ਾ ਅਸੀਂ ਧਿਆਨ 'ਚ ਰੱਖਦੇ ਹਾਂ। ਫਸਟ ਪੁਆਇੰਟ ਕੀ ਹੈ? ਫਸਟ ਪੁਆਇੰਟ ਇਹ ਹੁੰਦਾ ਹੈ ਕਿ ਜਿਹੜਾ ਸਾਡੀ ਨਿਊਜ਼ ਅਸੀਂ ਲੈ ਰਹੇ ਹਾਂ, ਉਸ ਦੀ ਬੈਕਗ੍ਰਾਉਂਡ ਕੀ ਹੈ। ਇਹ ਫਸਟ ਪੁਆਇੰਟ ਹੁੰਦਾ ਹੈ। ਸੈਕੰਡ ਪੁਆਇੰਟ ਹੁੰਦਾ ਹੈ ਕਿ ਸਿਲੈਕਟਡ ਹੈਡਲਾਈਨ ਦੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਕੀ ਹੈ ਕਿ ਸਾਡੇ ਕੋਲ ਜਿਹੜੇ ਸਿਲੈਕਟਡ ਹੈਡਲਾਈਨ, ਉਹਦਾ ਫਿਊਚਰ ਕੋਰਸ ਕੀ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਸੋ ਪਿਆਰੇ ਦਰਸ਼ਕੋ, ਜਿਹੜਾ ਅੱਜ 25 ਅਗਸਤ 2024 ਨੂੰ ਸੰਡੇ ਨੂੰ ਮੈਂ ਫਸਟ ਨਿਊਜ਼ ਲੈ ਰਿਹਾ ਜਿਹੜੀ, ਉਹ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ। ਕਿਸੇ ਨੇ ਉਹਨੂੰ ਹੈਡਲਾਈਨ ਬਣਾਇਆ ਹੈ ਜਾਂ ਉਹਨੂੰ ਸੈਕੰਡ ਜਾਂ ਥਰਡ ਪੋਜੀਸ਼ਨ ਦਿੱਤੀ ਹੈ। ਸੋ ਉਹ ਕੀ ਹੈ? ਉਹ ਹੈ ਸਾਡਾ ਕੈਲਕਟਾ ਜਾਂ ਕੋਲਕਾਤਾ ਜਿਹਨੂੰ ਅਸੀਂ ਕਹਿੰਦੇ, ਵੈਸਟ ਬੰਗਾਲ ਦੀ ਕੈਪੀਟਲ ਆ, ਜਿੱਥੇ ਮੈਡੀਕਲ ਕਾਲਜ ਵਿੱਚ 9 ਅਗਸਤ ਨੂੰ ਟ੍ਰੇਨੀ ਡਾਕਟਰ ਦਾ ਰੇਪ ਹੋਇਆ ਸੀ ਔਰ ਇਹ ਵਾਈਡ ਸਪਰੈਡ, ਪੂਰੇ ਦੇਸ਼ ਵਿੱਚ ਇਹ ਵਾਇਰਲ ਹੋਇਆ ਮਸਲਾ, ਕਿਉਂਕਿ ਔਰਤ ਦਾ ਮਸਲਾ ਹੈ, ਔਰਤਾਂ ਦੀ ਸੁਰੱਖਿਆ ਦਾ ਮਸਲਾ ਹੈ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਔਰਤਾਂ ਨੂੰ ਅਸੀਂ ਸੁਰੱਖਿਆ ਦੇਣ ਵਾਸਤੇ ਵਚਨਬੱਧ ਹਾਂ। ਮੋਦੀ ਸਰਕਾਰ ਕਹਿ ਰਹੀ ਹੈ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਐਂ ਲੱਗਦਾ ਜੋ ਕੁਝ ਵੀ ਹੋ ਰਿਹਾ, ਸਾਰਾ ਕੁਝ ਇਸ ਦੇ ਉਲਟ ਹੋ ਰਿਹਾ ਹੈ। ਅਸੀਂ ਜੋ ਸਾਡੇ ਗੁਰੂਆਂ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ ਜਾਂ ਅਲੱਗ ਹੋਰ ਧਾਰਮਿਕ ਗ੍ਰੰਥਾਂ ਵਿੱਚ ਲਿਖੀ ਹੈ, ਉਸ ਦੇ ਉਲਟ ਸਾਡਾ ਸਮਾਜ ਚੱਲ ਰਿਹਾ ਹੈ। ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ ਜਿਹੜੀ ਸਾਡੀ ਬੇਟੀ ਹੈ, ਲੜਕੀ ਹੈ, ਔਰਤ ਹੈ, ਉਸ ਦਾ ਆਦਰ ਤੇ ਸਤਿਕਾਰ ਕਰਨਾ ਬਣਦਾ ਹੈ। ਇੱਕ ਸ਼ਬਦ ਵੀ ਹੈ ਬੜਾ ਮਹੱਤਵਪੂਰਨ, "ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਸੋ ਇਹ ਸਾਰੇ ਇਸ ਦੇ ਉਲਟ ਸਾਰਾ ਕੁਝ ਹੋ ਰਿਹਾ। ਜਿਸ ਤਰ੍ਹਾਂ ਮੈਂ ਵਾਰ-ਵਾਰ ਇਸ ਮੰਚ ਤੋਂ ਕਿਹਾ, ਸਾਡਾ ਦੇਸ਼ ਜੇ ਆਪਾਂ ਇੰਡੈਕਸ ਬਣਾਈਏ ਸਾਰੇ ਸੰਸਾਰ ਦਾ, ਉਹਦੇ ਵਿੱਚ ਰੇਪ ਕੈਪੀਟਲ ਵਿੱਚ ਇੱਕ ਨੰਬਰ ਤੇ ਜਾ ਰਿਹਾ। ਰੇਪ ਕੈਪੀਟਲ, it means ਇੱਥੇ ਡੇਲੀ ਰੇਪ ਹੁੰਦੇ ਹਨ, ਔਰਤਾਂ ਦੇ ਰੇਪ ਹੁੰਦੇ ਹਨ।
ਲੜਕੀਆਂ ਦੇ ਰੇਪ ਹੁੰਦੇ ਹਨ। ਮੈਂ ਪਿਛਲੀ ਵਾਰ ਵੀ ਦੱਸਿਆ ਸੀ, ਅੱਜ ਵੀ ਕਹਿ ਰਿਹਾ ਮੈਂ, 1.5 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਔਰਤ ਤੱਕ ਰੇਪ ਹੋ ਜਾਂਦਾ ਤੇ ਮੈਨੂੰ ਲੱਗਦਾ ਸਾਡਾ ਸਮਾਜ ਇਸ ਨੂੰ ਕੋਈ ਬੁਰਾ ਨਹੀਂ ਮਨਾਉਂਦਾ, ਇਸ ਦਾ ਵਿਰੋਧ ਨਹੀਂ ਕਰਦਾ। ਜਿਹੜੇ ਰੇਪ ਕਰਦੇ ਹਨ ਉਸ ਦਾ ਵਿਰੋਧ ਨਹੀਂ ਕਰਦਾ, ਉਹਨਾਂ ਨੂੰ ਮਾੜੀ ਮੋਟੀ ਸਜ਼ਾ ਹੁੰਦੀ ਹੈ, ਜੇਲ੍ਹ 'ਚ ਮਾੜਾ ਕੁਝ ਦਿਨਾਂ ਵਾਸਤੇ ਜਾਂਦੇ, ਬਾਅਦ 'ਚ ਵਾਪਸ ਆ ਜਾਂਦੇ ਤੇ ਜਿਹੜੇ ਦੇ ਹਮਾਇਤੀ ਹੁੰਦੇ ਹਨ ਇਹਨਾਂ ਕ੍ਰਿਮੀਨਲਸ ਦੇ, ਉਹਨਾਂ ਨੂੰ ਗਾਰਲੈਂਡਿੰਗ ਕਰਕੇ ਉਹਨਾਂ ਦਾ ਸਵਾਗਤ ਕਰਦੇ ਆ ਜਦੋਂ ਜੇਲ੍ਹ 'ਚੋਂ ਬਾਹਰ ਆਉਂਦੇ ਹਨ। ਇਹ ਸਾਡੇ ਸਮਾਜ ਦੀ ਬੜੀ ਘਿਨਾਉਣੀ ਸਥਿਤੀ ਹੈ। ਹੁਣ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਕੈਲਕਟਾ ਜਾਂ ਕੋਲਕਾਤਾ, ਜੋ ਵੈਸਟ ਬੰਗਾਲ ਦੀ ਕੈਪੀਟਲ ਆ, ਉੱਥੇ ਮੈਡੀਕਲ ਕਾਲਜ ਆ, ਉੱਥੇ ਰੇਪ ਦੀ ਘਟਨਾ ਘਟੀ ਸੀ ਟ੍ਰੇਨਿੰਗ ਡਾਕਟਰਸ ਦੀ। ਡਾਕਟਰਸ ਨੂੰ ਅਸੀਂ ਸੈਕੰਡ ਗੋਡ ਵੀ ਮੰਨਦੇ ਹਾਂ, ਚਾਹੇ ਕਿਤੇ ਨਾ ਕਿਤੇ ਡਾਕਟਰਸ ਵੀ ਕੁਤਾਹੀ ਕਰਦੇ ਹਨ, ਉਹ ਵੀ ਕੁਛ ਅਜਿਹਾ ਕੰਮ ਕਰ ਜਾਂਦੇ ਹਨ ਜੋ ਉਹਨਾਂ ਨੂੰ ਨਹੀਂ ਸੋਭਾ ਦਿੰਦਾ, ਪਰੰਤੂ ਰੇਪ ਹੋਣਾ ਬਹੁਤ ਹੀ ਵੱਡਾ ਕ੍ਰਾਈਮ ਹੈ, ਬਹੁਤ ਵੱਡੀ ਮੈਂ ਸਮਝਦਾ ਵੀ ਘਟਨਾ ਹੈ ਕਿਸੇ ਸਮਾਜ ਦੇ ਮੱਥੇ ਤੇ, ਸਾਡੇ ਸਮਾਜ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਕਿ ਅਸੀਂ ਔਰਤਾਂ ਨੂੰ ਇੰਨਾ ਬੁਰਾ ਵਿਵਹਾਰ ਦੇ ਰਹੇ ਹਾਂ। ਹੁਣ ਜਿਹੜੇ ਮੇਰੇ ਸਾਹਮਣੇ ਇੱਕ ਨਿਊਜ਼ ਪਈ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜਿਹੜਾ ਕੋਲਕਾਤਾ ਇੱਕ ਇਨਸੀਡੈਂਟ ਹੋਇਆ ਹੈ, ਟ੍ਰੇਨੀ ਡਾਕਟਰ ਦਾ ਰੇਪ ਕੀਤਾ ਗਿਆ। ਡਾਕਟਰ ਦਾ ਰੇਪ ਹੋਣਾ ਤੇ ਰੇਪ ਕਰਨ ਵਾਲਾ ਵੀ ਡਾਕਟਰ ਹਨ, ਮੈਡੀਕਲ ਸਟਾਫ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਜਿਹੜਾ ਮੈਡੀਕਲ ਕਾਲਜ ਦਾ ਸਟਾਫ ਆ ਕਿੰਨਾ ਕੁ ਸੈਂਸਿਟਿਵ ਹੋਏਗਾ ਔਰਤਾਂ ਦੇ ਪ੍ਰਤੀ, ਲੜਕੀਆਂ ਪ੍ਰਤੀ ਜਿਹੜੀਆਂ ਉਹਦੇ ਉੱਥੇ ਟ੍ਰੇਨਿੰਗ ਲੈ ਰਹੀਆਂ, ਉਹਦੇ ਵਾਸਤੇ ਕਿੰਨਾ ਕੁ ਮੈਂ ਸਮਝਦਾ ਵੀ ਸੰਜੀਦਾ ਹੋਏਗਾ। ਹੁਣ ਜੇ ਖਬਰ ਲੱਗੇ ਇੱਕ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕੋਲਕਾਤਾ ਕਾਂਡ ਵਿੱਚ ਮੁੱਖ ਮੁਲਜ਼ਮ ਨੂੰ ਛੱਡ ਕੇ ਬਾਕੀ 6 ਦਾ ਹੋਇਆ ਪੋਲੀਗ੍ਰਾਫ ਟੈਸਟ। ਪੋਲੀਗ੍ਰਾਫ ਟੈਸਟ, ਪਿਆਰੇ ਦਰਸ਼ਕੋ, ਸ਼ਾਇਦ ਤੁਸੀਂ ਪਹਿਲਾਂ ਨਾਂ ਨਹੀਂ ਸੁਣਿਆ ਹੋਣਾ, ਇਹ ਵਰਡ ਜਾਂ ਟਰਮ ਨਹੀਂ ਸੁਣੀ ਹੋਣੀ। ਪੋਲੀਗ੍ਰਾਫ ਕੀ ਹੁੰਦਾ? ਪੋਲੀਗ੍ਰਾਫ ਹੁੰਦਾ ਇੱਕ ਟੈਸਟ ਆ, ਸਾਇੰਟੀਫਿਕ ਟੈਸਟ ਆ, ਜੋ ਸਾਈਕੋਲੋਜੀ ਦਾ ਆਧਾਰਿਤ ਹੁੰਦਾ ਹੈ, ਮਨੋਵਿਗਿਆਨ ਤੇ ਆਧਾਰਿਤ ਹੁੰਦਾ ਹੈ। ਇਹ ਦੇਖਣ ਦੀ ਖਾਤਰ ਕੀਤਾ ਜਾਂਦਾ ਕਿ ਜਿਹੜਾ ਮੁਲਜ਼ਮ ਹੈ, ਕ੍ਰਿਮੀਨਲ ਹੈ, ਝੂਠ ਬੋਲ ਕੇ ਆਪਣੇ ਆਪ ਨੂੰ ਸੱਚਾ ਤਾਂ ਨਹੀਂ ਸਾਬਤ ਕਰ ਰਿਹਾ। ਉਹਨੂੰ ਕਹਿੰਦੇ ਨੇ ਪੋਲੀਗ੍ਰਾਫ ਟੈਸਟ। ਉਹਦੀ ਝੂਠ ਜਾਂ ਅਗਰ ਝੂਠ ਬੋਲ ਸਕਦਾ ਉਸ ਨੂੰ ਅੱਗੇ ਲੈ ਕੇ ਆਉਣਾ, ਸੱਚਾਈ ਨੂੰ ਅੱਗੇ ਲੈ ਕੇ ਆਉਣਾ, ਉਹਨੂੰ ਕਹਿੰਦੇ ਪੋਲੀਗ੍ਰਾਫ ਦਾ ਟੈਸਟ ਹੋਣਾ। ਸੋ ਇਹ ਐਕਸਪਰਟ ਜਿਹੜੇ ਸਾਈਕੋਲੋਜਿਸਟ ਉਸ ਨੂੰ ਕੰਡਕਟ ਕਰਦੇ ਹਨ। ਸੋ ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਬੜੀ ਮਹੱਤਵਪੂਰਨ ਹੈ, ਉਹ ਕੀ ਹੈ ਕਿ ਮੁੱਖ ਮੁਲਜ਼ਮ ਜਿਹੜਾ ਕਾਲਜ ਦਾ ਪ੍ਰਿੰਸੀਪਲ ਹੈ, ਉਹਦਾ ਨਾਂ ਘੋਸ਼ ਕਿਹਾ ਗਿਆ, ਸੰਜੀਵ ਘੋਸ਼ ਹੈ ਜਾਂ ਸੰਜੇ ਘੋਸ਼ ਹੈ, ਉਸ ਦਾ ਨਾਂ ਲਿਆ ਜਾਂਦਾ ਹੈ। ਹੁਣ ਇਹ ਨਿਊਜ਼ਪੇਪਰ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਜਿਹੜਾ ਚੀਫ ਕ੍ਰਿਮੀਨਲ ਹੈ, ਮੇਨ ਕ੍ਰਿਮੀਨਲ ਹੈ, ਜਿਹਦਾ ਮਾਸਟਰਮਾਈਂਡ ਹੈ ਇਸ ਕ੍ਰਾਈਮ ਦਾ, ਉਹਦਾ ਪੋਲੀਗ੍ਰਾਫ ਟੈਸਟ ਨਹੀਂ ਹੋਇਆ। ਇਥੋਂ ਪਤਾ ਲੱਗਦਾ ਕਿ ਸਾਡੇ ਦੇਸ਼ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਤਰਨਾਕ ਹੈ ਤੇ ਬੜੀ ਘਿਨਾਉਣੀ ਹੈ। ਇਹ ਜਿਹੜੇ ਜਿਹੜੇ ਲੋਕ ਹਾਈ ਹੈਂਡਡ ਹਨ, ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਤਾਕਤ ਹੈ, ਲੀਗਲ ਹੈ, ਲੀਗਲ ਤਾਕਤ ਵੀ ਹੋ ਸਕਦੀ ਹੈ, ਪੋਲੀਟੀਕਲ ਉਹਨਾਂ ਕੋਲੇ ਪਾਵਰ ਵੀ ਹੋ ਸਕਦੀ ਹੈ, ਉਹ ਸਾਰੇ ਕ੍ਰਾਈਮ ਕਰਕੇ ਸਜ਼ਾ ਤੋਂ ਬਚ ਜਾਂਦੇ ਹਨ। ਇਹ ਖਬਰ ਇਹ ਆਪਣੇ ਆਪ ਹੀ ਸਾਬਤ ਕਰ ਰਹੀ ਹੈ ਗੱਲ ਇਹ ਕਿ ਇਸ ਕਾਂਡ ਵਿੱਚ ਮੁੱਖ ਮੁਲਜ਼ਮ ਜਿਹੜਾ ਮੇਨ ਕਲਪਰੇਟ ਹੈ, ਜਿਹੜਾ ਮਾਸਟਰਮਾਈਂਡ ਆ ਇਸ ਰੇਪ ਕੇਸ ਦਾ, ਉਸ ਦਾ ਪੋਲੀਗ੍ਰਾਫ ਟੈਸਟ ਨਹੀਂ ਹੋਇਆ, ਬਾਕੀ ਸਭ ਦਾ ਹੋ ਗਿਆ। 6 6 ਜਿਹੜੇ ਕ੍ਰਿਮੀਨਲ ਉਹਨਾਂ ਦਾ ਹੋਇਆ ਹੈ। ਰਾਤ ਮੈਂ ਇੱਕ ਇਲੈਕਟ੍ਰੋਨਿਕ ਮੀਡੀਆ ਤੇ ਖਬਰ ਇਹ ਵੀ ਦੇਖ ਰਿਹਾ ਸੀ ਕਿ ਇਹ ਜਿਹੜੀ ਘਟਨਾ ਘਟੀ ਬੜੀ ਘਿਨਾਉਣੀ ਘਟਨਾ ਹੈ। ਰੇਪ ਹੋਣਾ ਕਿਸੇ ਦੇਸ਼ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ, ਸਮਾਜ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ, ਜਾਂ ਬਿਲਕੁਲ ਕਦੇ ਕਲੀਨ ਨਹੀਂ ਕੀਤਾ ਜਾ ਸਕਦਾ। ਸਾਡੀ ਚਾਹੀਦਾ, ਸਾਡੀ ਡਿਊਟੀ ਬਣਦੀ ਕਿ ਔਰਤ ਨੂੰ ਆਦਰ ਤੇ ਸਤਿਕਾਰ ਦੇਈਏ, ਪਰ ਨਹੀਂ ਦਿੰਦੇ। ਹੁਣ ਸਵਾਲ ਇਹ ਹੈ ਕਿ ਜਿਹੜਾ ਮੁੱਖ ਮੁਲਜ਼ਮ ਉਹ ਕਿੱਦਾਂ ਬਚ ਗਿਆ, ਇਹ ਵੀ ਇਨਕੁਆਇਰੀ ਦਾ ਵਿਸ਼ਾ ਹੋਏਗਾ। ਸੋ ਪਿਆਰੇ ਦਰਸ਼ਕੋ, ਮੈਂ ਦੱਸਦਾ, ਜਿਹੜਾ ਮੈਂ ਇਹ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਬੜੀ ਮਹੱਤਵਪੂਰਨ ਹੈ। ਹੁਣ ਇਸੇ ਟਾਈਪ ਦੀ ਗੱਲ ਹੋਰ ਸਾਡੇ ਸਾਹਮਣੇ ਆ ਰਹੀ ਹੈ, ਰੇਪ। ਪਿਛਲੀ ਵਾਰ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਉੱਤਰਾਖੰਡ ਵਿੱਚ ਵੀ ਇੱਕ ਲੇਡੀ ਡਾਕਟਰ ਦਾ ਰੇਪ ਹੋਇਆ ਹੈ। ਤੇ ਹੁਣ ਜਿਹੜੀ ਇਸੇ ਜਿਹੜਾ ਅਸੀਂ ਕੈਲਕਟਾ ਜਾਂ ਕੋਲਕਾਤਾ ਕਾਂਡ ਦੀ ਗੱਲ ਕੀਤੀ ਹੈ, ਇੱਕ ਮੇਰੇ ਸਾਹਮਣੇ ਕੋਇੰਬਟੂਰ, ਜੋ ਤਾਮਿਲਨਾਡੂ ਸਟੇਟ ਵਿੱਚ ਹੈ, ਉੱਥੇ 9 ਲੜਕੀਆਂ ਦਾ ਸੈਕਸੁਅਲ ਐਕਸਪਲੋਇਟੇਸ਼ਨ ਦਾ ਕੇਸ ਸਾਡੇ ਸਾਹਮਣੇ ਆਇਆ ਹੈ, ਨਿਊਜ਼ਪੇਪਰ ਨੇ ਛਾਪਿਆ ਹੈ। ਐਕਸਟਰਾ ਕਲਾਸ ਦੇ ਨਾਂ ਤੇ 2 ਮਹੀਨੇ ਤੋਂ ਟੀਚਰ ਕਰ ਰਿਹਾ ਸੀ ਸ਼ੋਸ਼ਣ। ਐਕਸਟਰਾ ਕਲਾਸਿਸ ਲਾਈਆਂ ਜਾਂਦੀਆਂ ਹਨ ਸਕੂਲਾਂ ਵਿੱਚ, ਕਾਲਜਸ ਵਿੱਚ, ਇਹ ਬੜਾ ਰਿਵਾਜ ਹੈ, ਟ੍ਰੈਂਡ ਹੈ, ਤੇ ਸਾਡੇ ਸਟੂਡੈਂਟਸ ਤੇ ਸਾਡੇ ਪੇਰੈਂਟਸ ਤੇ ਸਾਡੇ ਟੀਚਰ ਵੀ ਬਲਾਈਂਡਲੀ ਇਸ ਨੂੰ ਅੱਗੇ ਲੈ ਕੇ ਜਾਂਦੇ ਹਨ। ਹੁਣ ਇਹ ਗੱਲ ਮੈਂ ਕੀਤੀ ਜਿਨਸੀ ਸ਼ੋਸ਼ਣ, ਜਾਂ ਅਸੀਂ ਕਹਿ ਸਕਦੇ ਹਾਂ, ਅਸੀਂ ਕੀ ਕਹਿੰਦੇ ਹਾਂ, ਜਿਨਸੀ ਸ਼ੋਸ਼ਣ ਦੀ ਗੱਲ ਕੀਤੀ ਹੈ ਜਾਂ ਗੱਲ ਕੀਤੀ ਸੈਕਸੁਅਲ ਐਕਸਪਲੋਇਟੇਸ਼ਨ, ਉਹਦੀ ਖਾਸ ਤੌਰ ਤੇ ਔਰਤਾਂ, ਲੜਕੀਆਂ ਦਾ ਜੋ ਉਹਨਾਂ ਦਾ ਸੈਕਸ ਦੇ ਬੇਸ ਤੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾ ਸਕਦਾ, ਉਹਦੀ ਬਹੁਤ ਸਾਰੀ ਇਸ ਤਰ੍ਹਾਂ ਘਟਨਾਵਾਂ ਘਟਦੀਆਂ। 9 ਲੜਕੀਆਂ ਦਾ ਐਕਸਪਲੋਇਟੇਸ਼ਨ ਹੋ ਗਿਆ। ਅਸੀਂ ਹੁਣੇ ਗੱਲ ਕੀਤੀ ਸੀ ਕੈਲਕਟਾ ਦੀ, ਇਹ ਵੀ ਸਾਡੇ ਸਾਹਮਣੇ ਖਬਰ ਆ ਗਈ, ਤੇ ਇਹਦੇ ਨਾਲ ਮਿਲਦੀ ਜੁਲਦੀ ਖਬਰ ਮੈਂ ਤੁਹਾਡੇ ਨਾਲ ਹੋਰ ਵੀ ਸਾਂਝੀ ਕਰਾਂਗਾ, ਉਹ ਵੀ ਨਹੀਂ ਛੱਡਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਜਿਨਸੀ ਸ਼ੋਸ਼ਣ ਦੀ, ਤੇ ਇੱਕ ਸਾਡੇ ਕੋਲ ਖਬਰ ਇਹ ਵੀ ਲੱਗੀ ਆ ਕਿ ਜਿਹੜਾ ਡਿਬਰੂਗੜ੍ਹ ਜੇਲ੍ਹ ਹੈ, ਜਿੱਥੇ ਪੰਜਾਬ ਦੇ ਬਹੁਤ ਸਾਰੇ ਕ੍ਰਿਮੀਨਲ ਜਾ ਕੇ ਉੱਥੇ ਤਾੜ ਦਿੱਤੇ ਜੇਲ੍ਹ 'ਚ ਪੰਜਾਬ ਗੌਰਮੈਂਟ ਨੇ, ਸਹੀ ਕੀਤਾ। ਕ੍ਰਾਈਮ ਕਰਦੇ ਹਨ, ਮੈਂ ਸਮਝਦਾ ਕ੍ਰਾਈਮ ਤੇ ਸਜ਼ਾ ਤਾਂ ਹੁੰਦੀ ਨਹੀਂ ਕੋਈ। ਅਸੀਂ ਫੋਰਨ ਕੰਟਰੀ ਦੀ ਗੱਲ ਕਰਦੇ ਹਾਂ ਕਿ ਸਾਡੇ ਦੇਸ਼ 'ਚ ਬੜਾ ਸੁਧਾਰ ਹੋ ਰਿਹਾ, ਕਿੱਥੇ ਸੁਧਾਰ ਹੋ ਰਿਹਾ, ਕੋਈ ਨਜ਼ਰ ਨਹੀਂ ਆ ਰਿਹਾ। ਸੋ ਗੱਲ ਇਹ ਆ ਕਿ ਜਿਹੜਾ ਡਿਬਰੂਗੜ੍ਹ ਅਸਾਮ ਦੇ ਵਿੱਚ ਜੇਲ੍ਹ ਆ, ਉਹ ਵੀ ਇੱਕ ਅੱਡਾ ਬਣ ਗਿਆ ਜਿੱਥੇ ਪੰਜਾਬ ਦੇ ਕ੍ਰਿਮੀਨਲਸ ਦਾ ਬਹੁਤ ਵੱਡੀ ਜਗ੍ਹਾ ਹੈ, ਜਿੱਥੇ ਉਹਨਾਂ ਨੂੰ ਤਾੜ ਕੇ ਉਹਨਾਂ ਨੂੰ ਸੁਧਾਰਨ ਦਾ ਯਤਨ ਕੀਤਾ ਜਾਂਦਾ। ਪਰੰਤੂ ਖਬਰ ਇੱਕ ਛਪੀ ਹੈ, ਕਿਉਂਕਿ ਅਸੀਂ ਗੱਲ ਕਰਦੇ ਹਾਂ ਕ੍ਰਿਮੀਨਲਸ ਦੀ, ਗੱਲ ਕਰਦੇ ਹਾਂ ਅਸੀਂ ਜਿਹੜੇ ਐਕਸਪਲੋਇਟੇਸ਼ਨ ਕਰਦੇ ਆ ਜਾਂ ਉਹ ਕਰਦੇ ਹਨ, ਰੇਪ ਕਰਦੇ ਹਨ, ਬਲਾਤਕਾਰ ਕਰਦੇ ਹਨ। ਉਹਨਾਂ 'ਚ ਇੱਕ ਬਲਾਤਕਾਰ ਬੰਦਾ ਉੱਥੇ ਜਿਹੜਾ ਜੇਲ੍ਹ ਵਿੱਚ ਬੰਦ ਸੀ, ਉਹ ਜੇਲ੍ਹ ਵਿੱਚੋਂ ਕਿਸ ਢੰਗ ਨਾਲ ਨਿਕਲਿਆ ਹੈ, ਬਾਅਦ ਵਿੱਚ ਉਹ ਸ਼ਰਮ ਖਾ ਗਿਆ ਹੋਏਗਾ, ਹੋ ਸਕਦਾ ਮਾੜੀ ਮੋਟੀ ਸ਼ਰਮ ਆ ਗਈ ਹੋਣੀ ਆ ਜਾਂ ਉਹਨੂੰ ਆਪਣੇ ਆਪ ਤੇ ਚਿੰਤਨ ਕੀਤਾ ਹੋਣਾ, ਉਹਨੇ ਜਾ ਕੇ ਨਾਲ ਲੱਗਦੇ ਕਿਸੇ ਛੱਪੜ ਵਿੱਚ ਛਾਲ ਮਾਰੀ ਤੇ ਥਾਂ ਮਾਰਿਆ ਗਿਆ। ਇਹ ਹੈ ਰੇਪਿਸਟ ਦੀ ਪ੍ਰਾਪਤੀ, ਬਲਾਤਕਾਰੀ ਦੀ ਇਹ ਪ੍ਰਾਪਤੀ ਆ ਕਿ ਜੇਲ੍ਹ ਚੋਂ ਨਿਕਲਿਆ, ਜਾ ਕੇ ਛੱਪੜ 'ਚ ਉਹਨੇ ਜੰਪ ਲਾਇਆ ਤੇ ਉੱਥੇ ਮਾਰਿਆ ਗਿਆ। ਪਿਆਰੇ ਦਰਸ਼ਕੋ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਇਹ ਬੜੀਆਂ ਦਰਦਨਾਕ ਘਟਨਾਵਾਂ ਹਨ ਜੋ ਦੱਸਦੀਆਂ ਕਿ ਸਾਡਾ ਦੇਸ਼ ਰੇਪ ਕੈਪੀਟਲ ਕਿਵੇਂ ਹੈ। ਰੇਪ ਕੈਪੀਟਲ ਅਸੀਂ ਕਹਿ ਰਹੇ ਹਾਂ, ਪਰੰਤੂ ਘਟਨਾਵਾਂ ਬਿਲਕੁਲ ਬੰਦ ਨਹੀਂ ਹੋ ਰਹੀਆਂ। ਇੱਕ ਇਸ ਬਾਤ ਜਿਹੜੀ ਮੈਂ ਹੋਰ ਗੱਲ ਲੈ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗਾ। ਉਹ ਹੈ ਸਾਡੇ ਕੋਲੇ ਅਖਬਾਰਾਂ ਨੇ ਕਵਰ ਕੀਤੀ ਹੈ ਪੁਲਿਸ ਦਾ ਅਕਸ, ਪੁਲਿਸ ਦਾ ਕਰਪਸ਼ਨ ਦਾ ਚਿਹਰਾ ਜਿਹੜਾ ਤੇ ਜਿਹੜਾ ਔਰਤਾਂ ਦੇ ਸੰਬੰਧ ਵਿੱਚ ਜੋ ਉਹਨਾਂ ਦਾ ਰਵੱਈਆ ਹੈ, ਉਹ ਵੀ ਮੈਂ ਸਮਝਦਾ ਸਾਨੂੰ ਸਮਝਣ ਦੀ ਲੋੜ ਹੈ। ਮੇਰੇ ਕੋਲੇ ਅਖਬਾਰ ਪਿਆ, ਨਿਊਜ਼ਪੇਪਰ, ਮੈਂ ਤੁਹਾਨੂੰ ਦੱਸਦਾ, ਜਦੋਂ ਗੱਲ ਕਰਦੇ ਰਿਸ਼ਵਤ ਦੀ ਅਸੀਂ, ਮੈਂ ਇੱਕ ਤੁਹਾਨੂੰ ਰਿਸ਼ਵਤ ਦੀ ਗੱਲ ਦਾ ਵੀ ਵਿਚਾਰ ਕਰਾਂਗਾ ਤੁਹਾਡੇ ਨਾਲ। ਇਸੇ ਹੀ ਪੰਜਾਬੀ ਜਾਗਰਣ ਵਿੱਚ ਆਇਆ ਕਿ ਜਿਹੜਾ ਸਾਡਾ ਇਹ ਨਿਊਜ਼ਪੇਪਰ ਕਹਿ ਰਿਹਾ, ਸਵਾਲਾਂ ਦੇ ਘੇਰੇ ਵਿੱਚ ਮਹਿਲਾ ਸੁਰੱਖਿਆ, ਮਹਿਲਾ ਸੁਰੱਖਿਆ ਜਿਹੜੀ ਔਰਤਾਂ ਦੀ ਸੁਰੱਖਿਆ, ਇਹ ਤੇ ਬਹੁਤ ਵੱਡਾ ਕੁਐਸਚਨ ਮਾਰਕ ਆ। ਮੋਦੀ ਸਰਕਾਰ ਬਿਲਕੁਲ ਜਵਾਬ ਦੇਣ 'ਚ ਫੇਲ ਹੋਈ ਹੈ। ਸਾਰੇ ਜਿਹੜੇ ਪੁਲਿਸ ਦੇ ਮੁਲਾਜ਼ਮ, ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਇਆ ਹੈ। ਠੀਕ ਹੈ, ਹੁਣ ਜਿਹੜੀ ਗੱਲ ਆ ਰਹੀ ਹੈ, ਇੱਕ ਸਾਡੇ ਕੋਲ ਪੰਜਾਬੀ ਜਾਗਰਣ ਇੱਕ ਬਹੁਤ ਵੱਡਾ ਵਿਸ਼ਲੇਸ਼ਣ ਛਪਿਆ, ਸਵਾਲਾਂ ਦੇ ਘੇਰੇ 'ਚ ਮਹਿਲਾ ਦੀ ਸੁਰੱਖਿਆ, ਜਿਹੜੀ ਮਹਿਲਾਵਾਂ ਉਹਨਾਂ ਦੀ ਕਿੰਨੀ ਬੁਰੀ ਹਾਲਤ ਆ। ਇਹ ਨਾਲ ਹੀ ਖਬਰ ਸਾਡੇ ਕੋਲ ਛਪੀ ਆ, ਪੁਲਿਸ ਦਾ ਅਕਸ ਖਰਾਬ ਕਿਉਂ ਹੈ? ਪੁਲਿਸ ਜਿੱਥੇ ਉਹਨਾਂ ਲੋਕਾਂ ਨੂੰ ਸੁਰੱਖਿਆ ਦੇਣਾ, ਉਹ ਕੀ ਕਰਦੇ ਆ? ਰਿਸ਼ਵਤ ਦਾ ਬਹੁਤ ਵੱਡਾ, ਮੈਂ ਸਮਝਦਾ ਉਹਨਾਂ ਕੋਲ ਸਕੀਮ ਨੈਟਵਰਕ ਬਣਿਆ ਵਾ। ਹੁਣ ਕੁਝ ਭ੍ਰਿਸ਼ਟ ਮੁਲਾਜ਼ਮਾਂ ਕਾਰਨ ਜ਼ਿਆਦਾਤਰ ਲੋਕ ਪੁਲਿਸ ਨੂੰ ਚੰਗੀ ਨਹੀਂ ਸਮਝਦੇ। ਲੋਕ ਗਲਤ ਨਹੀਂ ਹਨ, ਪੁਲਿਸ ਹੀ ਗਲਤ ਹੋਏਗੀ, ਇਹਦੇ ਬਾਰੇ ਸਾਨੂੰ ਸੋਚਣਾ ਪਏਗਾ। ਮੈਂ ਇਹਦੇ ਨਾਲ ਹੁਣ ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲਾਂ ਜਿਹੜੀਆਂ ਦੋ ਇੰਪੋਰਟੈਂਟ ਗੱਲਾਂ ਪੁਲਿਸ ਦੇ ਅਕਸ ਬਾਰੇ। ਪੁਲਿਸ ਨੂੰ ਵੈਸੇ ਨਹੀਂ ਗਲਤ ਸਮਝਦੇ, ਉਹਨਾਂ ਨੇ ਖਨਾਮੀਆਂ ਵੀ ਤਾਂ ਕੀਤੀਆਂ ਹਨ, ਤਾਂ ਹੀ ਤਾਂ ਗਲਤ ਸਮਝੇ ਹਨ। ਹੁਣ ਪੰਜਾਬੀ ਜਾਗਰਣ ਵਿੱਚ ਖਬਰ ਲੱਗੀ ਹੈ, ਜਿਹੜਾ ਪੰਜਾਬ ਜਾਗਰਣ ਦਾ ਪਾਰਟ ਹੈ ਇੱਕ, ਫੌਜ ਤੋਂ ਰਿਸ਼ਵਤ ਲੈਂਦੇ ਦੋ ਆਡੀਟਰ ਗ੍ਰਿਫਤਾਰ। ਇਹ ਖਬਰ ਲੱਗੀ ਹੈ ਫਿਰੋਜ਼ਪੁਰ ਤੋਂ। ਫੌਜ ਤੋਂ ਰਿਸ਼ਵਤ ਲੈਂਦੇ, ਫੌਜੀ ਤੋਂ। ਜਦੋਂ ਫੌਜੀ ਰਿਟਾਇਰ ਹੋ ਜਾਂਦੇ ਹਨ, ਉਸ ਬਾਅਦ ਉਹਨਾਂ ਦੀ ਪੈਨਸ਼ਨ ਲੱਗਦੀ ਹੈ ਤੇ ਉੱਥੋਂ ਉਹਨਾਂ ਨੇ ਆਪਣੇ ਕਾਗਜ਼ ਪੱਤਰ ਬਣਾਉਣੇ ਹੁੰਦੇ ਹਨ। ਉਹਦੇ ਵਿੱਚ ਸਾਡੇ ਜਿਹੜੇ ਮਹਿਕਮੇ ਦੇ ਅਧਿਕਾਰੀ ਹਨ ਪੰਜਾਬ ਗੌਰਮੈਂਟ ਦੇ, ਉਹਨਾਂ ਦਾ ਕਾਫੀ ਵੱਡਾ ਰੋਲ ਹੁੰਦਾ, ਜਿਹੜਾ ਉਹਨੂੰ ਅਸੀਂ ਆਡੀਟਰ ਕਹਿੰਦੇ ਹਾਂ, ਜਿਹੜਾ ਸਾਰੀ ਛਾਣਬੀਣ ਕਰਦਾ ਹੈ ਸਾਰੇ ਡਾਕੂਮੈਂਟਸ ਦੀ। ਫੌਜੀ ਤੋਂ ਰਿਸ਼ਵਤ ਲੈਂਦੇ ਦੋ ਆਡੀਟਰ ਗ੍ਰਿਫਤਾਰ। ਇਹ ਬੜੀ, ਮੈਂ ਸਮਝਦਾ ਵੀ ਸ਼ਰਮਨਾਕ ਖਬਰ ਆ ਕਿ ਫੌਜ ਨੂੰ ਵੀ ਨਹੀਂ ਬਖਸ਼ਿਆ ਸੀ। ਇਸ ਸਾਲ ਦੇ ਆਡਿਟ ਦੀ ਮਨਜ਼ੂਰੀ ਦੇਣ ਦੀ ਕੀਤੀ ਸੀ 1,50,000 ਰੁਪਏ ਦੀ ਰਿਸ਼ਵਤ ਦੀ ਮੰਗ। ਦੋ ਬੰਦੇ ਨੇ ਮੰਗ ਕੀਤੀ, ਫਿਰੋਜ਼ਪੁਰ ਦੀ ਖਬਰ ਆ। ਜਿਹੜੇ ਸਿਵਲ ਕਰਮਚਾਰੀ ਹਨ ਜਾਂ ਸਿਵਲ ਦੇ ਸਾਡੇ ਕੋਲ ਇਹ ਕਲਰਕ ਹਨ, ਉਹਨਾਂ ਨੇ ਫੌਜੀਆਂ ਤੋਂ ਮੰਗੀ ਹੈ ਰਿਸ਼ਵਤ। ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਸਾਡੇ ਦੇਸ਼ ਦੇ ਲੋਕ ਤਨਖਾਹਾਂ ਲੈਣ ਦੇ ਬਾਵਜੂਦ ਰਿਸ਼ਵਤ ਤੇ ਕੋਈ ਠੱਲ੍ਹ ਨਹੀਂ ਪਾ ਸਕੇ, ਕੋਈ ਸੀਲਿੰਗ ਨਹੀਂ ਲਾ ਸਕੇ। ਖਬਰਾਂ ਖਤਮ ਨਹੀਂ ਹੋ ਰਹੀਆਂ, ਖਬਰਾਂ ਰਿਸ਼ਵਤ ਦੀ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 3000 ਦੀ ਰਿਸ਼ਵਤ ਲੈਂਦਾ ASI ਆਇਆ ਕਾਬੂ। ਇਹ ਖਬਰ ਸਾਡੇ ਕੋਲ ਲੱਗੀ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਹੈ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੋਂ ਖਬਰ ਲੱਗੀ। ਜ਼ਿਲ੍ਹਾ ਬਠਿੰਡਾ 'ਚ ਭਗਤਾ ਭਾਈ ਕਾ, ਮੈਂ ਜੋ ਸਮਝਦਾ, 3000 ਦੀ ਰਿਸ਼ਵਤ ਲੈਂਦਾ ASI, police ਦਾ ਆਫੀਸਰ, ਪੁਲਿਸ ਦਾ ਕਰਮਚਾਰੀ, ਉਹ 3000 ਦੀ ਰਿਸ਼ਵਤ ਲੈ ਰਿਹਾ ਸੀ, ਉਹ ਵੀ ਫੜਿਆ ਗਿਆ। ਮੇਰੇ ਕਹਿੰਦੇ ਰਿਸ਼ਵਤ ਦੀ ਕਹਾਣੀ ਤਾਂ ਬਹੁਤ ਲੰਬੀ ਹੈ। ਪੰਜਾਬ ਸਰਕਾਰ, ਆਮ ਆਦਮੀ ਸਰਕਾਰ ਨੇ ਕਿਹਾ ਸੀ ਕਿ ਤੇ ਰਿਸ਼ਵਤ ਵਾਸਤੇ ਅਗਰ ਕੋਈ ਰਿਸ਼ਵਤ ਮੰਗਦਾ ਤੇ ਆਹ ਨੰਬਰ ਤੇ ਡਾਇਲ ਕਰੋ, ਤੁਰੰਤ ਹੀ ਰਿਸ਼ਵਤ ਵਾਲਾ ਕਾਬੂ ਕੀਤਾ ਜਾਏਗਾ। ਪਰੰਤੂ ਰਿਸ਼ਵਤ ਜਿਹੜੇ ਲੈ ਰਹੇ ਹਨ, ਮੰਗ ਰਹੇ ਹਨ, ਧੜਾਧੜ ਰਿਸ਼ਵਤ ਦਾ ਲੈਣ ਦੇਣ ਹੋ ਰਿਹਾ, ਨੈਟਵਰਕ ਹੈ, ਬਿਲਕੁਲ ਉੱਤੇ ਕਾਬੂ ਪਾਉਣ 'ਚ ਅਸੀਂ ਬੁਰੀ ਤਰ੍ਹਾਂ ਫੇਲ ਹੋਏ ਹਾਂ। ਇਸ ਕਰਕੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਕਿਸੇ ਆਮ ਵਿਅਕਤੀ ਜਿਹੜਾ ਛੋਟਾ ਹੈ, ਜਿਹਦੇ ਕੋਲੇ ਪੈਸੇ ਦੀ ਘਾਟ ਹੈ, ਅਗਰ ਉਹ ਪੁਲਿਸ ਕੋਲ ਜਾਂਦਾ ਹੈ, ਉਹਦੀ ਰਿਪੋਰਟ ਦਰਜ ਨਹੀਂ ਹੁੰਦੀ, ਕਿਉਂਕਿ ਉਹਦਾ ਇਨਫਲੂਐਂਸ ਨਹੀਂ ਹੈ, ਉਹਦੇ ਕੋਲ ਪੋਲੀਟੀਕਲ ਸ਼ਕਤੀ ਨਹੀਂ ਹੈ। ਇਸ ਕਰਕੇ ਉਹ ਵਿਚਾਰਾ ਰਗੜਿਆ ਜਾਂਦਾ, ਮਾਰਿਆ ਜਾਂਦਾ ਤੇ ਉਹਨੂੰ ਕੋਈ ਉਸ ਦੀ ਕੋਈ ਪਰਵਾਹ ਨਹੀਂ ਕਰਦਾ। ਹੁਣ ਇਸ ਤੋਂ ਬਾਅਦ ਅੱਗੇ ਅਸੀਂ ਖਬਰਾਂ ਲੈਂਦੇ ਹਾਂ। ਖਬਰਾਂ ਸਾਡੇ ਕੋਲ ਕਾਫੀ ਹਨ। ਕੋਸ਼ਿਸ਼ ਕਰਾਂਗੇ ਕਿ ਇੱਕ ਇਹ ਸਾਰਾ ਕੁਛ ਜਲਦੀ ਖਤਮ ਕੀਤਾ ਜਾਵੇ, ਮਤਲਬ ਜਿਹੜਾ ਟਾਈਮ ਜੋ ਸਾਨੂੰ ਮਿਲਿਆ ਹੈ। ਇੱਕ ਸਾਡੇ ਕੋਲ ਪੈਨਸ਼ਨ ਦੀ ਖਬਰ ਲੱਗੀ ਹੈ, ਸੈਂਟਰ ਗਵਰਨਮੈਂਟ ਦੇ EMPLOYEES ਵਾਸਤੇ ਹੈ। 25 ਸਾਲ ਕੰਮ ਕਰਨ ਤੇ ਹੀ ਮਿਲੇਗੀ ਪੂਰੀ ਪੈਨਸ਼ਨ। ਇੱਕ ਹੋਰ ਇਹਦੇ ਨਾਲ ਮਿਲਦੀ ਜੁਲਦੀ ਖਬਰ ਹੈ, ਮੋਦੀ ਕੈਬਨਿਟ ਦਾ ਵੱਡਾ ਫੈਸਲਾ, ਯੂਨੀਫਾਈਡ ਪੈਨਸ਼ਨ ਸਕੀਮ ਨੂੰ ਦਿੱਤੀ ਮਨਜ਼ੂਰੀ। 25 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਪੂਰੀ ਪੈਨਸ਼ਨ, 23 ਲੱਖ ਮੁਲਾਜ਼ਮਾਂ ਨੂੰ ਹੋਵੇਗਾ ਫਾਇਦਾ।
ਹੁਣ ਗੱਲ ਇਹ ਪਿਆਰੇ ਦਰਸ਼ਕੋ, ਜਿਹੜੇ ਵੀ ਮੁਲਾਜ਼ਮ ਕੰਮ ਕਰਦੇ ਹਨ, ਕੋਈ ਸ਼ੱਕ ਨਹੀਂ, ਕੰਮ ਵੀ ਕਰਦੇ ਹਨ ਤੇ ਉਹਨਾਂ ਨੂੰ ਪੈਨਸ਼ਨ ਵੀ ਪਹਿਲਾਂ ਤਨਖਾਹ ਮਿਲਦੀ, ਫਿਰ ਪੈਨਸ਼ਨ ਵੀ ਮਿਲਦੀ ਹੈ। ਸਵਾਲ ਇਹ ਹੈ ਕਿ ਉਹਨਾਂ ਨੂੰ ਪੁੱਛਣ ਦੀ ਲੋੜ ਆ ਆਪਸ ਵਿੱਚ ਹੀ ਆਪਦੇ ਆਪਦੇ ਮਨ ਦੇ ਨਾਲ ਕਿ ਉਹ ਕੰਮ ਬੜਾ ਇਮਾਨਦਾਰੀ ਨਾਲ ਕਰਦੇ ਹਨ ਕਿ ਨਹੀਂ ਕਰਦੇ ਹਨ, ਕਿ ਜਾਂ ਤਨਖਾਹ ਲੈਂਦੇ ਹਨ ਤੇ ਪੈਨਸ਼ਨ ਲੈ ਕੇ ਇੰਜੋਏ ਕਰਦੇ ਹਨ। ਇਹ ਕਾਫੀ ਸੋਚਣ ਦੇ ਵਿਚਾਰ ਦੀ ਗੱਲ ਹੈਗੀ ਹੈ। ਇਸ ਬਾਅਦ ਮੈਂ ਅਗਲੀ ਜਿਹੜੀ ਖਬਰ ਲੈ ਰਿਹਾ ਹਾਂ ਤੁਹਾਡੇ ਨਾਲ, ਉਹ ਸਾਰੀ ਸਾਂਝੀ ਕਰ ਰਿਹਾ। NRI ਦੇ ਘਰ ਵਿੱਚ ਕੱਲ੍ਹ ਵਾਇਲੈਂਸ ਹੋਈ ਹੈ, ਠੀਕ ਆ। ਘਰ ਵੜ ਕੇ NRI ਤੇ ਚਲਾਈਆਂ ਗੋਲੀਆਂ, ਹਾਲਤ ਗੰਭੀਰ। ਹੁਣ ਇੱਥੇ ਮੈਂ ਵੀ ਕੱਲ੍ਹ ਇਲੈਕਟ੍ਰੋਨਿਕ ਮੀਡੀਆ ਤੇ ਖਬਰ ਸੁਣੀ ਸੀ ਕਿ ਘਰ ਦੇ ਮੈਂਬਰਸ ਨੇ ਇਹ ਦੋਸ਼ ਲਾਇਆ ਹੈ, ਸ਼ੱਕ ਉਹਨਾਂ ਨੂੰ ਕਿ ਇਸ NRI ਦੀ ਜਿਹੜੀ ਪਹਿਲੀ ਬੀਵੀ ਹੈ, ਪਹਿਲੀ ਉਹਦੀ ਵਾਈਫ ਹੈ, ਹੋ ਸਕਦਾ ਕਿ ਇਹ ਸਾਰੇ ਘਟਨਾਕ੍ਰਮ ਉਸ ਵੱਲੋਂ ਜਾਂ ਉਹਦੀ ਫੈਮਿਲੀ ਵੱਲੋਂ ਕੀਤਾ ਗਿਆ ਤੇ ਇਹ ਵਿਅਕਤੀ ਹੈ NRI। ਕਿੱਥੋਂ ਦੀ ਖਬਰ? ਅੰਮ੍ਰਿਤਸਰ ਦੀ। ਹੁਣ ਜਿਹੜਾ NRI it means foreign country ਤੋਂ ਆਇਆ ਹੈ। ਹੁਣ ਇੱਥੇ ਇੱਕ ਸ਼ੱਕ ਜ਼ਾਹਰ ਕੀਤੀ ਜਾਂਦੀ ਹੈ ਕਿ ਜੇ NRI marriage ਕਰਦੇ ਹਨ, ਉਸ ਬਾਅਦ ਉਹ ਫੋਰਨ ਕੰਟਰੀ ਦੌੜ ਜਾਂਦੇ ਹਨ, ਮੁੜ ਕੇ ਜਿਨ੍ਹਾਂ ਦਾ ਨਾਲ ਮੈਰਿਜ ਕਰਦੇ ਹਨ ਤੇ ਉਹਨਾਂ ਘਰ ਵਾਲੀ ਨੂੰ ਬਿਲਕੁਲ ਬੁਲਾਉਂਦੇ ਵੀ ਨਹੀਂ ਹਨ, ਭੁੱਲ ਜਾਂਦੇ ਹਨ, ਟੈਲੀਫੋਨ ਚੱਕਦੇ ਨਹੀਂ ਗੇ। ਸੋ ਇਹ ਇਨਕੁਆਇਰੀ ਦਾ ਵਿਸ਼ਾ ਹੈ, ਕਿਉਂਕਿ ਫੈਮਿਲੀ ਨੇ, ਘਰ ਦੇ ਜਿਹੜਾ NRI ਨੇ ਇਸ ਤੇ ਖਦਸ਼ਾ ਜ਼ਾਹਰ ਕੀਤਾ ਉਹਦੇ ਕਿ ਉਸ ਦੀ ਜਿਹੜੀ ਪਹਿਲੀ ਵਾਈਫ ਆ, ਉਸ ਦੇ ਘਰਦਿਆਂ ਦੀ ਇਹ ਕਾਰਵਾਈ ਉਹਨਾਂ ਦੁਆਰਾ ਹਾਇਰ ਕੀਤੇ ਬਦਮਾਸ਼ਾਂ ਦੁਆਰਾ ਕਾਰਵਾਈ ਹੋ ਸਕਦੀ ਹੈ। ਆਖਰ ਉਹ ਕਾਰਵਾਈ ਕਿਉਂ ਕਰੇਗੀ, ਉਹਦੀ ਪਹਿਲੀ ਵਾਈਫ ਕਿਉਂ ਕਰੇਗੀ? ਤੇ ਹੋ ਸਕਦਾ ਉਹਨੂੰ ਕੋਈ ਗਰਿੰਜਗੀ ਹੋਏਗੀ, ਉਸ ਨੂੰ ਕੋਈ ਗੁੱਸਾ ਹੋਏਗਾ, ਉਸ ਦੇ ਨਾਲ ਕੋਈ ਘਟਨਾ ਘਟੀ ਹੋਏਗੀ, ਜਿਸ ਦੇ ਕਾਰਨ ਉਸ ਨੇ ਇਸ NRI ਤੇ ਇਹ ਘਟਨਾ ਮਤਲਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਪਿਆਰੇ ਦਰਸ਼ਕੋ, ਮੈਂ ਸਮਝਦਾ ਵੀ ਜੇ ਸਾਡਾ ਦੇਸ਼ ਵਿੱਚ ਜਿਹੜਾ ਮੈਰਿਜ ਹੈ ਨਾ, ਮੈਰਿਜ ਖਾਸ ਤੌਰ ਤੇ ਫੋਰਨ ਕੰਟਰੀ ਸੰਬੰਧ ਮੈਰਿਜ, ਇਹ ਵੀ ਬਹੁਤ ਵੱਡਾ ਕ੍ਰਾਈਮ ਦਾ ਨੈਟਵਰਕ ਆ। ਇਹਨੂੰ ਸਾਨੂੰ ਸੋਚਣ ਤੇ ਸਮਝਣ ਦੀ ਲੋੜ ਆ, ਪਰੰਤੂ ਅਸੀਂ ਇਹਦੇ ਵਿੱਚ ਅਜੇ ਤੱਕ ਵੀ ਸਮਝ ਨਹੀਂ ਸਕੇ। ਸੋ ਘਟਨਾਵਾਂ ਤਾਂ ਸਾਡੇ ਕੋਲ ਬਹੁਤ ਜ਼ਿਆਦਾ ਹਨ, ਜਿਸ ਤਰ੍ਹਾਂ ਮੈਂ ਹੁਣੇ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਜਦੋਂ ਰਿਸ਼ਵਤ ਦੀ ਗੱਲ ਕਰਦੇ ਹਾਂ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਹਨ, ਉੱਥੋਂ ਪਤਾ ਲੱਗਦਾ ਕਿ ਸਾਡੇ ਦੇਸ਼ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਜੋ ਕਿ ਸੁਧਾਰ ਹੋਣਾ ਚਾਹੀਦਾ ਸੀ ਸਾਡੇ ਕੋਲੇ। ਸੋ ਇਸ ਵਾਰ ਜਿਹੜੀ ਅਗਲੀ ਖਬਰ ਲੈ ਰਿਹਾ ਮੈਂ, ਉਹ ਆ ਰਹੀ ਹੈ ਸਾਡੇ ਕੋਲੇ, ਅੰਮ੍ਰਿਤਸਰ ਤੋਂ ਖਬਰ ਛਪੀ ਹੈ। ਪਾਵਨ ਸਰੂਪ ਅਗਨ ਭੇਂਟ ਹੋਣ ਤੇ ਧਾਮੀ ਨੇ ਦੁੱਖ ਪ੍ਰਗਟਾਇਆ। ਧਾਮੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਸਵਾਲ ਇਹ ਹੈ ਕਿ ਇੰਨੀ ਅਣਗਹਿਲੀ ਕਿੱਦਾਂ?
ਜਦੋਂ ਕੋਈ ਬੇਅਦਬੀ ਕਰਦਾ, ਜਦ ਹੀ ਉਸ ਦੀ ਬਗੈਰ ਇਨਕੁਆਰੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਅਗਰ ਇਹ ਅਗਨੀ ਭੇਂਟ ਹੋਇਆ ਹੈ, ਇਹਦੇ ਵਾਸਤੇ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰ ਆ, ਉਸ ਗੁਰਦੁਆਰੇ ਦੀ ਕਮੇਟੀ ਵੀ ਜ਼ਿੰਮੇਵਾਰ ਆ, ਜਿਹੜਾ ਉਹਦਾ ਮੈਨੇਜਰ ਹੈ ਉਹ ਵੀ ਜ਼ਿੰਮੇਵਾਰ ਆ। ਆਖਰ ਅਗਨੀ ਭੇਂਟ ਕਿੱਦਾਂ ਹੋ ਗਿਆ ਹੈ, ਘਟਨਾ ਕਿੱਦਾਂ ਘਟ ਗਈ ਹੈ ਸਾਡੇ ਕੋਲੇ? ਸੋ ਗੱਲ ਇਹ, ਪਾਵਨ ਸਰੂਪ ਅਗਨ ਭੇਂਟ ਹੋਣ ਤੇ ਧਾਮੀ ਨੇ ਦੁੱਖ ਦਾ ਪ੍ਰਗਟਾਵਾ ਤਾਂ ਕਰ ਦਿੱਤਾ ਕਿ ਜ਼ਿੰਮੇਵਾਰ ਬੰਦਿਆਂ ਨੂੰ ਸਜ਼ਾ ਕਿੱਥੋਂ ਮਿਲੇਗੀ, ਸਾਨੂੰ ਸਜ਼ਾ ਕਿਵੇਂ ਦੇਵਾਂਗੇ ਇਸ ਨੂੰ? ਉਹ ਤਾਂ ਨਹੀਂ ਮਿਲਦੀ, ਠੀਕ ਹੈ, ਕਿਉਂਕਿ ਜਿਹੜੇ ਬੰਦੇ ਹਾਈ ਹੈਂਡਡ ਹੁੰਦੇ ਨੇ, ਜਿਨ੍ਹਾਂ ਦੀ ਪੋਲੀਟੀਕਲ ਅਪਰੋਚ ਆ, ਉਹ ਤਾਂ ਸਾਰੇ ਬਚ ਜਾਂਦੇ ਹਨ। ਜਿਨ੍ਹਾਂ ਦੇ ਕੋਈ ਪੋਲੀਟੀਕਲ ਅਪਰੋਚ ਨਹੀਂ, ਉਹਨਾਂ ਦੀ ਬਗੈਰ ਇਨਕੁਆਰੀ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਹ ਵੀ ਕਲੀਅਰ ਨਹੀਂ ਕੀਤਾ ਜਾਂਦਾ ਕਿ ਕਿਸੇ ਖਾਸ ਵਿਅਕਤੀ ਨੇ ਬੇਅਦਬੀ ਕੀਤੀ ਹੈ ਜਾਂ ਨਹੀਂ ਕੀਤੀ, ਇਹ ਕੋਈ ਕਲੀਅਰ ਨਹੀਂ ਹੁੰਦਾ। ਸਿਰਫ ਗੁੱਸੇ 'ਚ ਆ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਜਾਂ ਤਲਵਾਰ ਨਾਲ ਵੱਢ ਦਿੱਤਾ ਜਾਂਦਾ। ਇਹ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਬੜੀ ਖਤਰਨਾਕ ਟ੍ਰੈਂਡ ਆ ਜੋ ਸਾਨੂੰ ਇਹਨੂੰ ਸਮਝਣ ਦੀ ਲੋੜ ਹੈ। ਪਿਆਰੇ ਦਰਸ਼ਕੋ, ਇਹ ਸਾਡੇ ਧਰਮ ਦੀ ਗੱਲ ਹੈ। ਧਰਮ ਸਾਡਾ ਦੇਸ਼ ਐਟ ਪ੍ਰੈਜ਼ੈਂਟ, ਇਹ ਵੀ ਬਹੁਤ ਵੱਡਾ ਵਿਸ਼ਾ ਹੈ। ਧਰਮ ਸਾਡਾ ਵੈਸੇ ਤਾਂ ਪਰਸਨਲ ਵਿਸ਼ਾ ਹੋਣਾ ਚਾਹੀਦਾ, ਪਰ ਪਰਸਨਲ ਵਿਸ਼ਾ ਨਾ ਹੋ ਕੇ ਇਹ ਵੀ ਬਹੁਤ ਵੱਡਾ ਸਾਡੇ ਗੁਰਦੁਆਰਿਆਂ ਵਿੱਚ, ਸਾਡੇ ਧਾਰਮਿਕ ਸਥਾਨਾਂ ਤੇ ਬਹੁਤ ਵੱਡਾ ਮਸਲਾ ਹੈ। ਤੇ ਕਈ ਲੋਕ ਇਹਨੂੰ ਬਿਜ਼ਨਸ ਵੀ ਕਹਿੰਦੇ ਹਨ। ਪਿਛਲੇ ਹਫਤੇ ਮੈਂ ਗੱਲ ਕੀਤੀ ਸੀ, ਜਿੱਥੇ ਗੋਲਕ ਵਿੱਚ ਜ਼ਿਆਦਾ ਭੇਟਾ ਚੜ੍ਹਦੀ ਹੈ, ਉੱਥੇ ਅਹੁਦੇਦਾਰਾਂ ਦਾ ਵੀ ਝਗੜਾ ਪੈਂਦਾ। ਉਹ ਕਹਿੰਦੇ ਅਹੁਦੇਦਾਰ ਮੈਂ ਬਣੂੰਗਾ, ਪ੍ਰਧਾਨ ਇਹ ਬਣੂਗਾ, ਸੈਕਟਰੀ ਇਹ ਬਣੂਗਾ। ਜਿੱਥੇ ਕੋਈ ਭੇਟਾ ਨਹੀਂ ਚੜ੍ਹਦੀ, ਉੱਥੇ ਕੋਈ ਰੌਲਾ ਨਹੀਂ ਪੈਂਦਾ। ਇੱਕ ਖਬਰ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ। ਉਹ ਖਬਰ ਆਈ ਆ ਕਿ ਅਸੀਂ ਭੂਤ ਪ੍ਰੇਤਾਂ 'ਚ ਕਿੰਨਾ ਕੁ ਵਿਸ਼ਵਾਸ ਰੱਖਦੇ ਹਾਂ। ਇਸ ਸਾਇੰਸ ਦੇ ਯੁੱਗ ਵਿੱਚ, ਇਲੈਕਟ੍ਰੋਨਿਕ ਏਜ ਵਿੱਚ ਇਹ ਘਟਨਾ ਘਟੀ ਹੈ ਕਿ ਕੋਈ ਕ੍ਰਿਸਚੀਅਨ ਹੈ ਤੇ ਉਹਦੇ ਵਿੱਚ ਫੈਮਿਲੀ ਨੇ ਕਿਹਾ ਜਾਂ ਨਾਲ ਦੇ ਉਹਨਾਂ ਸਾਥੀਆਂ ਨੇ ਕਿਹਾ ਕਿ ਇਹਦੇ ਵਿੱਚ ਭੂਤ ਹੈ। ਭੂਤ ਕੱਢਣ ਦੇ ਬਹਾਨੇ ਵਿੱਚ ਉਹ ਇੱਕ ਹੋਰ ਵਿਅਕਤੀ ਕੋਲ ਲੈ ਗਏ, ਸਿਆਣੇ ਕੋਲ ਲੈ ਗਏ ਤੇ ਉਸ ਸਿਆਣੇ ਨੇ, ਇਹਨੂੰ ਤਾਂ ਕਮਲਾ ਹੀ ਹੋਏਗਾ, ਕ੍ਰਿਮੀਨਲ ਹੋਏਗਾ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਇਸ ਗਰਾਊਂਡ ਤੇ ਕਿ ਉਹਦੇ ਦਿਮਾਗ ਵਿੱਚ ਭੂਤ ਕੱਢਣਾ ਹੈ, ਉਹਨੂੰ ਭੂਤ ਨੂੰ ਖਤਮ ਕਰਨਾ। ਭੂਤ ਨੂੰ ਤਾਂ ਖਤਮ ਕਰ ਨਹੀਂ ਸਕੇ, ਬੰਦਾ ਖਤਮ ਕਰ ਦਿੱਤਾ। ਇੱਥੋਂ ਲੱਗਦਾ ਕਿ ਅਸੀਂ ਜਿਹੜੇ ਸਾਡੇ ਸੁਪਰਸਟੀਸ਼ਨਸ ਹਨ, ਜਿਹੜੇ ਅਸੀਂ ਮਤਲਬ ਮੇਰੇ ਕਹਿਣ ਦਾ ਮਤਲਬ ਅਸੀਂ ਇੱਦਾਂ ਦੀ ਵਿਸ਼ਵਾਸ ਰੱਖਦੇ ਹਾਂ, ਅੰਧ ਵਿਸ਼ਵਾਸ, ਬਲਾਈਂਡ ਫੇਥ ਰੱਖਦੇ ਹਾਂ, ਉਹਦੇ ਨਾਲ ਸਾਡਾ ਕਿੰਨਾ ਘਾਣ ਹੋ ਰਿਹਾ, ਤੁਸੀਂ ਇੱਥੋਂ ਆਸਾਨੀ ਨਾਲ ਅੰਦਾਜ਼ਾ ਲਾ ਸਕਦੇ ਹੋ। ਸੋ ਪਿਆਰੇ ਦਰਸ਼ਕੋ, ਖਬਰਾਂ ਬਹੁਤ ਹਨ, ਇੱਕ ਦੋ ਖਬਰਾਂ ਹੋਰ ਲੈ ਕੇ ਉਸ ਤੋਂ ਬਾਅਦ ਮੈਂ ਆਪਣਾ ਇਹ ਅੱਜ ਦਾ ਖਬਰਾਂ ਦਾ ਸਿਲਸਿਲਾ ਬੰਦ ਕਰਾਂਗਾ। ਜਿਹੜੀ ਭੂਤ ਕੱਢਣ ਦੀ ਖਬਰ ਹੈ ਗੁਰਦਾਸਪੁਰ ਤੋਂ ਲੱਗੀ ਸੀ, ਹੁਣ ਮੈਂ ਦੇਖ ਰਿਹਾ। ਇੱਕ ਖਬਰ ਸਾਡੇ ਕੋਲ ਅੱਛੀ ਖਬਰ ਵੀ ਲੱਗੀ ਹੈ, ਅੰਮ੍ਰਿਤਸਰ ਤੋਂ ਲੱਗੀ ਹੈ।
ਇੱਕ ਫੈਮਿਲੀ ਟਰੀ ਹੁੰਦਾ ਹੈ। ਫੈਮਿਲੀ ਟਰੀ ਕੋਈ ਧਰਤੀ ਤੇ ਵਿੱਚ ਉਗਾਉਣ ਵਾਲਾ ਪੌਦਾ ਨਹੀਂ ਹੁੰਦਾ ਕੋਈ। ਉਹ ਫੈਮਿਲੀ ਵਿੱਚ ਪੈਦਾ ਹੋਣ ਵਾਲੇ ਜਿਹੜੇ ਮੈਂਬਰ ਹੁੰਦੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਫੈਮਿਲੀ। ਫਰਜ਼ ਕੀਤਾ ਫਾਦਰ ਹੋ ਗਿਆ, ਗ੍ਰੈਂਡਫਾਦਰ ਹੋ ਗਿਆ, ਗ੍ਰੇਟ ਗ੍ਰੈਂਡਫਾਦਰ ਹੋ ਗਿਆ, ਉਹਨਾਂ ਦੇ ਬੱਚੇ ਹੋ ਗਏ, ਬਾਕੀ ਫੈਮਿਲੀ ਮੈਂਬਰ ਹੋ ਗਏ। ਇਹ ਸਾਰਾ ਕੁਝ ਰਲ ਮਿਲ ਕੇ ਬਣ ਜਾਂਦਾ ਹੈ ਫੈਮਿਲੀ ਟਰੀ। ਹੁਣ ਇਹ ਅੰਮ੍ਰਿਤਸਰ ਦੀ ਖਬਰ ਲੱਗੀ ਹੈ, ਬੜੀ ਅੱਛੀ ਖਬਰ ਲੱਗਦੀ ਹੈ। ਫੈਮਿਲੀ ਟਰੀ ਨੇ ਜਾਪਾਨੀ ਪੁੱਤਰ ਨੂੰ ਪੰਜਾਬੀ ਪਿਤਾ ਨਾਲ ਮਿਲਾਇਆ। It means inter race, inter race. Punjab ਦੇ ਇੱਕ ਵਿਅਕਤੀ ਦੀ ਮੈਰਿਜ ਹੋਈ ਸੀ ਜਾਪਾਨ ਦੇ ਵਿੱਚ। It means ਉਹਦੀ ਵਾਈਫ ਜਾਪਾਨ ਦੀ ਸੀਗੀ ਤੇ ਬਾਅਦ ਵਿੱਚ ਉਹ ਅਲੱਗ-ਅਲੱਗ ਹੋ ਗਏ, ਕੋਈ ਕੋਈ ਘਟਨਾਵਾਂ ਘਟ ਗਈਆਂ, ਅਲੱਗ-ਅਲੱਗ ਹੋ ਗਏ ਤੇ ਜਿਹੜਾ ਲੜਕਾ ਹੈ ਉਸ ਨੇ ਖੋਜ ਜਾਰੀ ਰੱਖੀ ਕਿ ਆਪਣੇ ਪਿਤਾ ਨੂੰ ਕਿੱਦਾਂ ਮਿਲੇ। ਵੈਸੇ ਤਾਂ ਅੱਜ ਕੱਲ੍ਹ ਪੈਟਰੀਸਾਈਡ ਵੀ ਹੈ ਤੇ ਮੈਟਰੀਸਾਈਡ ਵੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਜੇ ਲੋਕ ਪਿਤਾ ਨੂੰ ਵੀ ਮਾਰ ਮੁਕਾਉਂਦੇ ਆ ਤੇ ਮਾਵਾਂ ਦਾ ਵੀ ਕਤਲ ਕਰ ਦਿੰਦੇ ਹਨ। ਇਹ ਉਸ ਦੇ ਬਿਲਕੁਲ ਉਲਟ ਹੈ ਖਬਰ, ਅੱਛੀ ਖਬਰ ਹੈ। ਮੇਰੇ ਕਹਿਣ ਦਾ ਮਤਲਬ ਵਧੀਆ ਸਾਡਾ ਟ੍ਰੈਂਡ ਦੱਸ ਰਿਹਾ ਕਿ ਸਮਾਜ ਵਿੱਚ ਅੱਛੀਆਂ ਘਟਨਾਵਾਂ ਵੀ ਘਟਦੀਆਂ ਹਨ, ਜਿਨ੍ਹਾਂ ਬਾਰੇ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਫੈਮਿਲੀ ਟਰੀ ਨੇ ਜਾਪਾਨੀ ਪੁੱਤਰ ਨੂੰ ਪੰਜਾਬੀ ਪਿਤਾ ਨਾਲ ਮਿਲਾਇਆ, ਪਿਤਾ ਦੇ ਨਾਲ ਹੀ ਮਿਲੀ ਹੋਰ ਮਾਂ ਤੇ ਭੈਣ। ਇਹ ਅੰਮ੍ਰਿਤਸਰ ਆ ਕੇ ਲੱਭ ਲਿਆ ਉਹਨੇ ਆਪਣੇ ਪਿਤਾ ਨੂੰ, ਅਲੱਗ-ਅਲੱਗ ਹੋ ਗਏ ਸਨ ਇਹ। ਸੋ ਇਹ ਮੇਰੇ ਕਹਿਣ ਦਾ ਮਤਲਬ ਮੈਂ ਪੂਰੀ ਖਬਰ ਨਹੀਂ ਦੱਸ ਸਕਦਾ, ਸਮੇਂ ਦੀ ਘਾਟ ਆ। ਅਲੱਗ-ਅਲੱਗ ਹੋਣ ਤੋਂ ਬਾਅਦ ਇਹ ਸਰਚ ਜਾਰੀ ਰੱਖੀ ਲੜਕੇ ਨੇ ਤੇ ਅੱਜ ਉਹ ਜਿਹੜਾ ਪਿਤਾ ਦਾ ਨਾਂ ਹੈ ਸੁਖਪਾਲ ਸਿੰਘ, ਨੂੰ ਤਸਵੀਰਾਂ ਦਿਖਾਉਂਦਾ ਹੋਇਆ, ਰੈਨ ਤਾਕਾ ਹਾਤਾ ਇਹ ਲੜਕੇ ਦਾ ਨਾਂ ਹੈ, ਜਾਪਾਨੀ ਨਾਂ ਹੈ, ਕਿਉਂਕਿ ਜਾਪਾਨ 'ਚ ਉਹਦਾ ਬਰਥ ਹੋਇਆ, ਉਹਦੀ ਮਦਰ ਜਾਪਾਨ ਦੀ ਸੀ, ਜਾਪਾਨ ਦੀ ਹੈ, ਪਿਤਾ ਪੰਜਾਬ ਦਾ ਹੈ ਤੇ ਪਿਤਾ ਸੁਖਪਾਲ ਸਿੰਘ ਨੂੰ ਉਹ ਸਾਰੀਆਂ ਤਸਵੀਰਾਂ ਸ਼ੇਅਰ ਕਰ ਰਿਹਾ। ਇਹ ਜਿਹੜੀ ਖਬਰ ਲੱਗੀ ਹੈ ਪੰਜਾਬੀ ਜਾਗਰਣ ਵਿੱਚ, ਬੜੀ ਅੱਛੀ ਖਬਰ ਹੈ। ਇਹ ਨੂੰ ਸਾਨੂੰ ਬੜਾ ਸਕੂਨ ਮਿਲਦਾ ਹੈ, ਅੱਛਾ ਲੱਗਦਾ ਕਿ ਇਹ ਸਾਰੀ ਘਟਨਾ ਜਿਹੜੀ ਹੋ ਰਹੀ ਹੈ, ਵਧੀਆ ਘਟਨਾ ਹੋ ਰਹੀ ਹੈ। ਪਿਆਰੇ ਦਰਸ਼ਕੋ, ਹੁਣ ਮੇਰੇ ਕਹਿਣ ਦਾ ਮਤਲਬ ਜਿਹੜਾ ਮੈਂ ਅੱਜ ਦਾ ਜਿਹੜਾ ਖਬਰਾਂ ਦਾ ਸਿਲਸਿਲਾ ਬੰਦ ਕਰ ਰਿਹਾ ਲਗਭਗ, ਤੇ ਉਸ ਬਾਅਦ ਮੈਂ ਸਿਰਫ ਇਹੀ ਗੱਲ ਕਹਾਂਗਾ ਕਿ ਜਿਵੇਂ 25 ਅਗਸਤ ਇਸ ਅੱਜ ਅਸੀਂ ਬੈਠੇ, 25 ਅਗਸਤ 2000 ਸਾਡੇ ਕੋਲ ਹੈ 24, ਮੌਸਮ 'ਚ ਤਬਦੀਲੀ ਆ ਰਹੀ ਹੈ ਤੇ ਡੇਂਗੂ ਦਾ ਫੈਲਾਅ ਹੋ ਰਿਹਾ ਹੈ, ਧਿਆਨ ਰੱਖਣਾ। ਪੰਜਾਬ ਸਰਕਾਰ ਨੇ, ਹੈਲਥ ਡਿਪਾਰਟਮੈਂਟ ਨੇ ਵੀ ਇਹ ਬਹੁਤ ਸਾਰੀਆਂ ਹਦਾਇਤਾਂ ਜਾਰੀ ਕੀਤੀਆਂ ਹਨ। ਸੋ ਲੋੜ ਹੈ ਕਿ ਡੇਂਗੂ ਨਾਲ ਬਹੁਤ ਸਾਰੀਆਂ ਘਟਨਾਵਾਂ ਘਟਦੀਆਂ ਹਨ। ਸਾਡੇ ਪਲੇਟਲੇਟ ਘਟ ਜਾਂਦੇ ਹਨ, ਸੈੱਲ ਘਟ ਜਾਂਦੇ ਹਨ, ਬਹੁਤ ਸੇ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਸੋ ਆਪਣੇ ਆਪ ਨੂੰ ਬਚਤ ਕਰੀਏ ਆਪਾਂ, ਇਹ ਬਦਲਦੇ ਮੌਸਮ ਵਿੱਚ ਡੇਂਗੂ ਤੋਂ ਬਚਾਈਏ। ਤੇ ਜਿਹੜਾ ਖੜਾ ਪਾਣੀ ਹੈ, ਸਟੈਗਨੈਂਟ ਵਾਟਰ ਹੈ, ਉਸ ਨੂੰ ਡੇਲੀ ਸਾਫ਼ ਕਰ ਦਈਏ। ਕੂਲਰਾਂ ਵਿੱਚੋਂ ਵੀ ਪਾਣੀ ਸਾਫ਼ ਕੀਤਾ ਜਾਵੇ, ਪਾਣੀ ਸਾਡੇ ਆਲੇ ਦੁਆਲੇ ਖੜਾ ਉਸ ਨੂੰ ਸਾਫ਼ ਕੀਤਾ ਜਾਵੇ। ਉਹ ਤੇ ਇੱਕ ਖਾਸ ਤੌਰ ਤੇ ਜਿਹੜੇ ਡੇਂਗੂ ਮੱਛਰ ਮਾਰਨ ਵਾਸਤੇ ਦਵਾਈ ਵੀ ਮਿਲਦੀ ਹੈ, ਉਹਦਾ ਵੀ ਸਪਰੇਅ ਕੀਤਾ ਜਾ ਸਕਦਾ। ਇੱਕ ਫੌਗਿੰਗ ਕਹਿੰਦੇ ਆ, ਫੌਗਿੰਗ ਨਹੀਂ ਹੁੰਦੀ, ਧੂੰਆਂ ਕੀਤਾ ਜਾਂਦਾ, ਉਸ ਹੈਲਥ ਡਿਪਾਰਟਮੈਂਟ ਵੱਲੋਂ ਕੀਤਾ ਜਾਂਦਾ। ਇੱਕ ਟਰੈਕਟਰ ਦੇ ਰਾਹੀਂ ਬਹੁਤ ਇਲਾਕਿਆਂ ਮੁਹੱਲਿਆਂ ਵਿੱਚ ਜਾ ਕੇ ਇੱਕ ਟੂਰ ਕੱਢਿਆ ਜਾਂਦਾ ਤਾਂ ਕਿ ਜਿਹੜੇ ਮੱਛਰ ਹਨ ਉਹ ਖਤਮ ਹੋ ਜਾਣ, ਧੂੰਏ ਨਾਲ ਮੱਛਰ ਖਤਮ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀਆਂ ਘਟਨਾਵਾਂ ਘਟ ਰਹੀਆਂ ਹਨ, ਇਹ ਸਾਡਾ ਮੇਰੇ ਕਹਿਣ ਦਾ ਮਤਲਬ ਜਿਹੜਾ ਮੱਛਰ ਦੀ ਗੱਲ ਹੋ ਸਕਦੀ ਹੈ, ਉਹ ਤੋਂ ਬਚਤ ਕਰ ਸਕਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਸਿਹਤ ਆਪਣੀ ਸੁਰੱਖਿਆ ਕਰ ਸਕਦੇ ਹਾਂ। ਸੋ ਪਿਆਰੇ ਦਰਸ਼ਕ, ਅੱਜ ਇੱਥੇ ਮੈਂ ਸਿਰਫ ਇਹ ਖਬਰਾਂ ਦਾ News Analysis ਦਾ ਸਿਲਸਿਲਾ ਬੰਦ ਕਰਦਾ ਹਾਂ। ਇਹ ਸਾਡਾ ਪ੍ਰੋਗਰਾਮ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ ਸੁਝਾਅ ਦਿਓ ਅਸੀਂ ਕਿਸ ਤਰ੍ਹਾਂ ਬਿਹਤਰ ਬਣਾ ਸਕਦੇ ਹਾਂ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਨ ਸ਼ਕਤੀ ਸਟੂਡੀਓ ਵਿੱਚ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ 25 ਅਗਸਤ 2024 ਤੇ ਹਰ ਸੰਡੇ ਤਰ੍ਹਾਂ ਇਹ ਸੁਰਖੀ ਦਾ ਪ੍ਰੋਗਰਾਮ ਪੇਸ਼ ਕਰਨ ਵਾਸਤੇ ਮੈਂ ਸਟੂਡੀਓ ਵਿੱਚ ਹਾਜ਼ਰ ਹਾਂ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸੁਰਖੀ ਦੇ ਪ੍ਰੋਗਰਾਮ ਦੀ ਜਾਂ News Analysis ਦੀ, ਤਾਂ ਇਸ ਵਿੱਚ ਅਸੀਂ ਸਿਲੈਕਟਡ ਨਿਊਜ਼ਪੇਪਰ ਇਕੱਤਰ ਕਰਦੇ ਹਾਂ ਸਟੂਡੀਓ ਵਿੱਚ ਤੇ ਉਹਦੇ ਵਿੱਚੋਂ ਸਿਲੈਕਟਡ ਹੈਡਲਾਈਨਸ ਦਾ ਐਨਾਲਿਸਿਸ ਕਰਨ ਵਾਸਤੇ ਇਹ ਸਾਰਾ ਪ੍ਰੋਗਰਾਮ ਟੈਲੀਕਾਸਟ ਕੀਤਾ ਜਾਂਦਾ ਹੈ। ਪਿਆਰੇ ਦਰਸ਼ਕ, ਜਦੋਂ ਅਸੀਂ ਗੱਲ ਕਰਦੇ ਹਾਂ News Analysis ਦੀ ਜਾਂ ਨਿਊਜ਼ ਵਿਸ਼ਲੇਸ਼ਣ ਦੀ ਜਾਂ ਸੁਰਖੀਆਂ ਦੇ ਪ੍ਰੋਗਰਾਮ ਦੀ, ਤਿੰਨ ਪੁਆਇੰਟਸ ਨੂੰ ਹਮੇਸ਼ਾ ਅਸੀਂ ਧਿਆਨ 'ਚ ਰੱਖਦੇ ਹਾਂ। ਫਸਟ ਪੁਆਇੰਟ ਕੀ ਹੈ? ਫਸਟ ਪੁਆਇੰਟ ਇਹ ਹੁੰਦਾ ਹੈ ਕਿ ਜਿਹੜਾ ਸਾਡੀ ਨਿਊਜ਼ ਅਸੀਂ ਲੈ ਰਹੇ ਹਾਂ ਉਸ ਦੀ ਬੈਕਗ੍ਰਾਉਂਡ ਕੀ ਹੈ, ਇਹ ਫਸਟ ਪੁਆਇੰਟ ਹੁੰਦਾ ਹੈ। ਸੈਕੰਡ ਪੁਆਇੰਟ ਹੁੰਦਾ ਹੈ ਕਿ ਸਿਲੈਕਟਡ ਹੈਡਲਾਈਨ ਦੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਕੀ ਹੈ ਕਿ ਸਾਡੇ ਕੋਲ ਜਿਹੜੇ ਸਿਲੈਕਟਡ ਹੈਡਲਾਈਨ ਉਹਦਾ ਫਿਊਚਰ ਕੋਰਸ ਕੀ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਸੋ ਪਿਆਰੇ ਦਰਸ਼ਕੋ, ਜਿਹੜਾ ਅੱਜ 25 ਅਗਸਤ 2024 ਨੂੰ ਸੰਡੇ ਨੂੰ ਮੈਂ ਫਸਟ ਨਿਊਜ਼ ਲੈ ਰਿਹਾ ਜਿਹੜੀ, ਉਹ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ। ਕਿਸੇ ਨੇ ਉਹਨੂੰ ਹੈਡਲਾਈਨ ਬਣਾਇਆ ਹੈ ਜਾਂ ਉਹਨੂੰ ਸੈਕੰਡ ਜਾਂ ਥਰਡ ਪੋਜੀਸ਼ਨ ਦਿੱਤੀ ਹੈ। ਸੋ ਉਹ ਕੀ ਹੈ? ਉਹ ਹੈ ਸਾਡਾ ਕੈਲਕਟਾ ਜਾਂ ਕੋਲਕਾਤਾ ਜਿਹਨੂੰ ਅਸੀਂ ਕਹਿੰਦੇ, ਵੈਸਟ ਬੰਗਾਲ ਦੀ ਕੈਪੀਟਲ ਆ, ਜਿੱਥੇ ਮੈਡੀਕਲ ਕਾਲਜ ਵਿੱਚ 9 ਅਗਸਤ ਨੂੰ 9 ਅਗਸਤ ਨੂੰ ਟ੍ਰੇਨਿੰਗ ਡਾਕਟਰ ਦਾ ਰੇਪ ਹੋਇਆ ਸੀ ਔਰ ਇਹ ਵਾਈਡ ਸਪਰੈਡ, ਪੂਰੇ ਦੇਸ਼ ਵਿੱਚ ਇਹ ਵਾਇਰਲ ਹੋਇਆ ਮਸਲਾ, ਕਿਉਂਕਿ ਔਰਤ ਦਾ ਮਸਲਾ ਹੈ, ਔਰਤਾਂ ਦੀ ਸੁਰੱਖਿਆ ਦਾ ਮਸਲਾ ਹੈ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਔਰਤਾਂ ਨੂੰ ਅਸੀਂ ਸੁਰੱਖਿਆ ਦੇਣ ਵਾਸਤੇ ਵਚਨਬੱਧ ਹਾਂ। ਮੋਦੀ ਸਰਕਾਰ ਕਹਿ ਰਹੀ ਹੈ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਐਂ ਲੱਗਦਾ ਜੋ ਕੁਝ ਵੀ ਹੋ ਰਿਹਾ, ਸਾਰਾ ਕੁਝ ਇਸ ਦੇ ਉਲਟ ਹੋ ਰਿਹਾ ਹੈ। ਅਸੀਂ ਜੋ ਸਾਡੇ ਗੁਰੂਆਂ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ ਜਾਂ ਅਲੱਗ ਹੋਰ ਧਾਰਮਿਕ ਗ੍ਰੰਥਾਂ ਵਿੱਚ ਲਿਖੀ ਹੈ, ਉਸ ਦੇ ਉਲਟ ਸਾਡਾ ਸਮਾਜ ਚੱਲ ਰਿਹਾ ਹੈ। ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ ਜਿਹੜੀ ਸਾਡੀ ਬੇਟੀ ਹੈ, ਲੜਕੀ ਹੈ, ਔਰਤ ਹੈ, ਉਸ ਦਾ ਆਦਰ ਤੇ ਸਤਿਕਾਰ ਕਰਨਾ ਬਣਦਾ ਹੈ। ਇੱਕ ਸ਼ਬਦ ਵੀ ਹੈ ਬੜਾ ਮਹੱਤਵਪੂਰਨ, "ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਸੋ ਇਹ ਸਾਰੇ ਇਸ ਦੇ ਉਲਟ ਸਾਰਾ ਕੁਝ ਹੋ ਰਿਹਾ। ਜਿਸ ਤਰ੍ਹਾਂ ਮੈਂ ਵਾਰ-ਵਾਰ ਇਸ ਮੰਚ ਤੋਂ ਕਿਹਾ, ਸਾਡਾ ਦੇਸ਼ ਜੇ ਆਪਾਂ ਇੰਡੈਕਸ ਬਣਾਈਏ ਸਾਰੇ ਸੰਸਾਰ ਦਾ, ਉਹਦੇ ਵਿੱਚ ਰੇਪ ਕੈਪੀਟਲ ਵਿੱਚ ਇੱਕ ਨੰਬਰ ਤੇ ਜਾ ਰਿਹਾ। ਰੇਪ ਕੈਪੀਟਲ, it means ਇੱਥੇ ਡੇਲੀ ਰੇਪ ਹੁੰਦੇ ਹਨ, ਔਰਤਾਂ ਦੇ ਰੇਪ ਹੁੰਦੇ ਹਨ, ਲੜਕੀਆਂ ਦੇ ਰੇਪ ਹੁੰਦੇ ਹਨ। ਮੈਂ ਪਿਛਲੀ ਵਾਰ ਵੀ ਦੱਸਿਆ ਸੀ, ਅੱਜ ਵੀ ਕਹਿ ਰਿਹਾ ਮੈਂ, 1.5 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਔਰਤ ਤੱਕ ਰੇਪ ਹੋ ਜਾਂਦਾ। ਤੇ ਮੈਨੂੰ ਲੱਗਦਾ ਸਾਡਾ ਸਮਾਜ ਇਸ ਨੂੰ ਕੋਈ ਬੁਰਾ ਨਹੀਂ ਮਨਾਉਂਦਾ, ਇਸ ਦਾ ਵਿਰੋਧ ਨਹੀਂ ਕਰਦਾ। ਜਿਹੜੇ ਰੇਪ ਕਰਦੇ ਹਨ ਉਸ ਦਾ ਵਿਰੋਧ ਨਹੀਂ ਕਰਦਾ, ਉਹਨਾਂ ਨੂੰ ਮਾੜੀ ਮੋਟੀ ਸਜ਼ਾ ਹੁੰਦੀ, ਜੇਲ੍ਹ 'ਚ ਮਾੜਾ ਕੁਝ ਦਿਨਾਂ ਵਾਸਤੇ ਜਾਂਦੇ, ਬਾਅਦ 'ਚ ਵਾਪਸ ਆ ਜਾਂਦੇ। ਤੇ ਜਿਹੜੇ ਇਹਦੇ ਹਮਾਇਤੀ ਹੁੰਦੇ ਹਨ ਇਹਨਾਂ ਕ੍ਰਿਮੀਨਲਸ ਦੇ, ਉਹਨਾਂ ਨੂੰ ਗਾਰਲੈਂਡਿੰਗ ਕਰਕੇ ਉਹਨਾਂ ਦਾ ਸਵਾਗਤ ਕਰਦੇ ਹਨ ਜਦੋਂ ਜੇਲ੍ਹ 'ਚੋਂ ਬਾਹਰ ਆਉਂਦੇ ਹਨ। ਇਹ ਸਾਡੇ ਸਮਾਜ ਦੀ ਬੜੀ ਘਿਨਾਉਣੀ ਸਥਿਤੀ ਹੈ।